ਇਹ ਮੁੰਡਾ ਸ਼ਮਸ਼ੇਰ ਸਿੰਘ ਆ ਜੀ। ਦੇਖੋ ਇਦਾਂ ਉੱਠ ਕੇ ਕੋਸ਼ਿਸ਼ ਕਰ ਰਿਹਾ ਆਪਣੀ ਉੱਠ ਕੇ। ਹੁਣ ਦੇਖੀ ਜਾਏ ਤੁਸੀਂ, ਉੱਠ ਕੇ ਨਾ ਹੁਣ ਹੱਥ ਮੂੰਹ ਧੋਣਾ ਜੀ, ਬਾਥਰੂਮ ਬੂਥਰੂਮ ਜਾਣਾ। ਹਾਂਜੀ, ਇੰਨਾ ਟਾਈਮ ਲਾਉਂਦਾ ਉੱਠਣ ਨੂੰ ਜੀ ਇਹ। ਖੜ ਜਾ। ਇਹ ਲੋ, ਪਰਮਾਤਮਾ ਕੋਲ ਅਰਦਾਸ ਕਰਿਆ ਕਰੋ ਵੀ ਇਹ ਠੀਕ ਹੋ ਜਾਵੇ ਫਟਾਫਟ, ਇੱਕ ਸਕਿੰਟ 'ਚ ਉੱਠ ਕੇ ਭੱਜਣ ਲੱਗ ਜਾਵੇ। ਸ਼ਮਸ਼ੇਰ ਸਿੰਘ ਸ਼ੇਰਾ। ਇਹਦੇ ਬਾਅਦ ਸ਼ੰਖ ਵੀ ਕੋਲ ਲਵਾਇਆ ਹੋਇਆ ਸੀ ਵੀ ਉੱਥੋਂ ਉੱਠ ਕੇ ਹੱਥ ਮੂੰਹ ਧੋ ਸਕਦਾ ਆਪਣਾ।